ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਨਗਰ ਕੌਂਸਲ ਵੱਲੋਂ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਗਿਆ। ਨਗਰ ਕੌਂਸਲ ਦਾ ਕਹਿਣਾ ਹੈ ਕਿ ਜਿਨ੍ਹਾਂ ਕਿਰਾਏਦਾਰਾਂ ਨੇ ਜਾਂ ਜਿਨ੍ਹਾਂ ਬਕਾਇਦਾਰਾਂ ਨੇ ਰੈਂਟ ਨਹੀਂ ਦਿੱਤਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਨਗਰ ਕੌਂਸਲ ਦੀ ਟੀਮ ਅੱਜ ਬੂਥ ਮਾਰਕੀਟ ਵਿੱਚ ਪਹੁੰਚੀ। ਬੂਥ ਮਾਰਕੀਟ ਪਹੁੰਚ ਕੇ ਉਹਨਾਂ ਵੱਲੋਂ ਕੁਝ ਦੁਕਾਨਾਂ ਤੇ ਤਾਲਾਬੰਦੀ ਕਰ ਦਿੱਤੀ ਗਈ, ਤਾਲੇ ਤੱਕ ਲਗਾ ਦਿੱਤੇ ਗਏ ਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਇਹਨਾਂ ਨੇ ਬਕਾਇਆ ਨਹੀਂ ਦਿੱਤਾ, ਰੈਂਟ ਬਕਾਇਆ ਖੜਾ ਹੈ, ਇਸ ਲਈ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਦੋਸਤੋ, ਕਈ ਸਾਲ ਪਹਿਲੇ ਗਣੇਸ਼ ਬੂਥ ਮਾਰਕੀਟ ਬਣੀ ਸੀ। ਇਸ ਗਣੇਸ਼ ਬੂਥ ਮਾਰਕੀਟ ਦੇ ਵਿੱਚ ਕਰੀਬ ਕਰੀਬ ਦੋ ਸੌ ਚੌਂਤੀ ਬੂਥ ਹਨ। ਨਗਰ ਕੌਂਸਲ ਵੱਲੋਂ ਐਗਰੀਮੈਂਟ ਦੇ ਤਹਿਤ ਇਹਨਾਂ ਬੂਥ ਮਾਲਕਾਂ ਕੋਲੋਂ ਕਿਰਾਇਆ ਲਿਆ ਜਾਂਦਾ, ਰੈਂਟ ਲਿਆ ਜਾਂਦਾ ਹੈ, ਪਰ ਨਗਰ ਕੌਂਸਲ ਦਾ ਕਹਿਣਾ ਸੀ ਕਿ ਕਾਫੀ ਬਕਾਇਆ ਹੋ ਚੁੱਕੇ ਹਨ, ਇਹ ਬਕਾਇਆ ਨਹੀਂ ਦੇ ਰਹੇ, ਇਸ ਲਈ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਤਨਾ ਨਹੀਂ, ਕੁਝ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਇਸ ਕਾਰਵਾਈ ਦੇ ਵਿੱਚ ਪੱਖਪਾਤ ਵੀ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਸੀ ਕਿ ਜਿਨ੍ਹਾਂ ਦੁਕਾਨਦਾਰਾਂ ਕਨੀ, ਜਿਨ੍ਹਾਂ ਬੂਥ ਮਾਰਕੀਟ ਦੇ ਵਿੱਚ ਬੈਠੇ ਮਾਲਕਾਂ ਕਨੀ ਬਹੁਤ ਜ਼ਿਆਦਾ ਬਕਾਇਆ ਹੈ, ਉਹਨਾਂ ਦੇ ਖਿਲਾਫ ਉਹਨਾਂ ਦੀ ਦੁਕਾਨ ਤੇ ਕਿਸੇ ਤਰ੍ਹਾਂ ਦੀ ਤਾਲੇਬੰਦੀ ਨਹੀਂ ਕੀਤੀ ਜਾ ਰਹੀ। ਜਿਨ੍ਹਾਂ ਲੋਕਾਂ ਦੇ ਕੋਲ ਘੱਟ ਬਕਾਇਆ ਖੜਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਨਾਲੇ ਇਹ ਗੱਲ ਦੇਖਣ ਦੇ ਵਿੱਚ ਆਈ ਕਿ ਖਾਸ ਕਰ ਉਹ ਦੁਕਾਨਾਂ ਤੇ ਤਾਲਾਬੰਦੀ ਕੀਤੀ ਗਈ ਜਿਨ੍ਹਾਂ ਦੇ ਜਿਹੜੇ ਸ਼ਟਰ ਜਿਨ੍ਹਾਂ ਦੇ ਬੰਦ ਸਨ, ਜਿਹੜੀਆਂ ਜਿਹੜੇ ਦੁਕਾਨਾਂ ਨਹੀਂ ਖੁੱਲ੍ਹੀ ਹੋਈਆਂ ਸੀ। ਇਸ ਦੌਰਾਨ ਇਸ ਇਹ ਜਿਹੜੀ ਕਾਰਵਾਈ ਸੀ, ਨਗਰ ਕੌਂਸਲ ਦੇ ਸੁਪਰਡੈਂਟ ਦੀ ਅਗਵਾਈ ਵਿੱਚ ਸਿਰੇ ਚੜਾਈ ਗਈ। ਇਸ ਦੌਰਾਨ ਸੁਪਰਡੈਂਟ ਨਾਲ ਵੀ ਗੱਲਬਾਤ ਕੀਤੀ ਗਈ। ਆਓ ਸੁਣਾਉਂਦੇ ਹਾਂ ਕਿ ਨਗਰ ਕੌਂਸਲ ਦੇ ਸੁਪਰਡੈਂਟ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਇਸ ਕਾਰਵਾਈ ਨੂੰ ਲੈ ਕੇ ਕੀ ਕਹਿਣਾ ਹੈ।
ਛੋਟਾ ਜਿਹਾ ਤਾਲਾ ਤੋਂ ਬੰਦ।
ਬਲਵਿੰਦਰ ਸਿੰਘ।
ਸਾਰੇ ਤੁਸੀਂ ਬੂਥ ਮਾਰਕੀਟ ਆਏ ਹੋ।
ਜਿਨ੍ਹਾਂ ਲੋਕਾਂ ਦੇ ਬਕਾਏ ਰਹਿੰਦੇ ਨੇ, ਜਿਨ੍ਹਾਂ ਬੰਦਿਆਂ ਦੇ, ਉਹਨਾਂ ਦੇ ਅਸੀਂ ਤਾਂ ਰਿਕਵਰੀ ਕਰਨ ਲਈ ਆਏ।
ਕਿੰਨਾ ਕੁ ਬਕਾਇਆ ਹੈਗਾ ਅੰਦਾਜ਼ਾ?
ਉਹਦੇ ਵਿੱਚ ਅਸੀਂ ਜਿਵੇਂ ਜਿਵੇਂ ਡੀ ਸੀ ਆਰ ਮੁਤਾਬਕ ਦੇਖ ਰਹੇ ਹਾਂ ਜੀ, ਉਹਦੇ ਮੁਤਾਬਕ ਅਗਲੇ ਨੂੰ ਕਹਿ ਰਹੇ ਹਾਂ ਭਰਾਉਣ ਨੂੰ।
ਅੰਦਾਜ਼ਾ ਕੋਈ ਰਫਲੀ ਵੀ ਟੋਟਲ ਦੋ ਸੌ ਚੌਂਤੀ ਬੂਥ ਨੇ ਇੱਥੇ, ਤਾਂ ਕਿੰਨਾ ਕੁ ਬਕਾਇਆ ਲਗਭਗ ਤੁਹਾਡਾ ਰਹਿੰਦਾ ਹੋਣਾ?
ਇਹਦੇ ਬਾਰੇ ਕੁਛ ਨਹੀਂ ਦੱਸ ਸਕਦੇ ਹਜੇ।
ਅੱਛਾ, ਇਹ ਜਿਹੜੇ ਹੁਣ ਤੁਸੀਂ ਜਿਹੜਿਆਂ ਨੇ ਕਿਰਾਇਆ ਨਹੀਂ ਭਰਿਆ, ਲੋਕ ਲਾ ਰਹੇ ਹੋ?
ਜਿਹੜਾ, ਹਾਂਜੀ।
ਭਾਜੀ, ਨੋਟਸ ਦਿੱਤੇ ਆ ਪਹਿਲੇ ਤੁਸੀਂ?
ਨੋਟਿਸ ਜਾਰੀ ਹੋਏ ਹੋਏ ਨੇ ਜੀ।
ਅੱਛਾ।
ਹਾਂਜੀ।
ਕਿੰਨੇ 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 ਵਾਰ ਨੋਟਿਸ ਜਾਰੀ ਹੋਏ ਇਹਨਾਂ ਨੂੰ?
ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਵਾਰ ਨੋਟਿਸ ਜਾਰੀ ਨੇ।
ਕੋਈ ਇਹਨਾਂ ਨੂੰ ਹੋਰ ਕੋਈ ਟਾਈਮ ਬਾਉਂਡ ਕੀਤਾ ਵੀ ਇੰਨੀ ਟਾਈਮ ਜ਼ਰੂਰ ਭਰ ਦੇਣ?
ਨੋਟਿਸ ਦੇ ਵਿੱਚ ਹੀ ਟਾਈਮ ਹੁੰਦਾ ਜੀ।
ਅੱਛਾ, ਕਿੰਨੇ ਕੁ ਹੁਣ ਤੱਕ ਤੁਸੀਂ ਬੂਥਾਂ ਨੂੰ ਇਹ ਲੋਕ ਲਾ ਚੁੱਕੇ ਹੋ ਜਿਨ੍ਹਾਂ ਨੇ ਕਿਰਾਇਆ ਨਹੀਂ ਦਿੱਤਾ?
ਅਸੀਂ ਮੌਕੇ ਤੇ ਦੇਖਦੇ ਹਾਂ ਜੀ, ਇੱਦਾਂ ਦੀ ਕੋਈ ਹੈ ਨਹੀਂ।